ਜਿਹੜਾ ਅੱਜ ਅਸੀਂ ਪੰਜਾਬ ਸਰਕਾਰ ਵੱਲੋਂ ਨਸ਼ਿਆਂ ਖਿਲਾਫ ਚਲਾਈ ਮੁਹਿੰਮ ਯੁੱਧ ਨਸ਼ਿਆਂ ਵਿਰੁੱਧ ਤੇ ਡੀਜੀਪੀ ਸਾਹਿਬ ਗੌਰਵ ਯਾਦਵ ਜੀ ਤੇ ਸ੍ਰੀ ਐਸਐਸਪੀ ਸਾਹਿਬ ਅਜੇ ਗਾਂਧੀ ਜੀ ਦੇ ਦਿਸ਼ਾ ਨਿਰਦੇਸ਼ਾਂ ਦੇ ਜਿਹੜਾ ਅੱਜ ਅਸੀਂ ਸਬ ਡਿਵੀਜ਼ਨ ਨਿਹਾਲ ਸਿੰਘ ਵਾਲਾ ਦੀ ਫੋਰਸ ਇਕੱਠੀ ਕਰਕੇ ਕਾਸੋ ਆਪਰੇਸ਼ਨ ਕਰ ਰਹੇ ਹਾਂ। ਕਾਸੋ ਆਪਰੇਸ਼ਨ ਦੌਰਾਨ ਜੋ ਵੀ ਸਰਚ ਦੌਰਾਨ ਕੋਈ ਵੀ ਇਦਾਂ ਦੀ ਕੋਈ ਚੀਜ਼ ਮਿਲਦੀ ਹੈ ਤਾਂ ਅਸੀਂ ਉਹਨਾਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕਰਾਂਗੇ।
ਸਰ, ਹੁਣ ਤੱਕ ਕੀ ਕੁਝ ਬਰਾਮਦ ਕੀਤਾ ਗਿਆ ਸਰਚ ਦੌਰਾਨ?
ਅਸੀਂ ਹਲੇ ਰਾਉਂਡ ਅਪ ਕੀਤੇ ਨੇ ਤੇ ਪੁੱਛਗਿੱਛ ਦੇ ਦੌਰਾਨ ਦੇਖਦੇ ਹਾਂ, ਜੋ ਵੀ ਕੁਝ ਮਿਲਦਾ ਅਸੀਂ ਤੁਹਾਡੇ ਨਾਲ ਸ਼ਾਮ ਨੂੰ ਕਨਵੇ ਕਰਾਂਗੇ।
ਜੀ, ਕਿੱਥੇ ਕਿੱਥੇ ਆਪਰੇਸ਼ਨ ਕੀਤਾ?
ਅਸੀਂ ਇਹ ਜਿਹੜਾ ਹੌਟਸਪੌਟ ਹੈਗੇ ਨੇ ਪਿੰਡ ਸਾਡੇ ਮਾਣੂਕੇ, ਭੋਲੀਆ ਖੁਰਦ, ਕੋਟੇ, ਨਿਹਾਲ ਸਿੰਘ ਵਾਲਾ, ਹਿੰਮਤਪੁਰਾ, ਬਲਾਸਪੁਰ, ਇਹਨਾਂ ਪਿੰਡਾਂ 'ਚ ਕਰ ਰਹੇ ਹਾਂ।
ਜੀ, ਫੋਰਸ ਸਰ ਕਿੱਥੇ ਕਿੱਥੋਂ ਦੇ ਥਾਣੇ ਦੇ ਨਾਲ?
ਅਸੀਂ ਜਿਹੜੀ ਸਬ ਡਿਵੀਜ਼ਨ ਦੀ ਤੇ ਸਾਡੇ ਹੈੱਡਕੁਆਟਰ ਮੋਗਾ ਤੋਂ ਵੀ ਆਈ ਹੈ ਫੋਰਸ ਤੇ ਸਬ ਡਿਵੀਜ਼ਨ ਦੀ ਫੋਰਸ ਵੀ ਇਕੱਠੀ ਕਰਕੇ ਜਿਹੜੇ ਅਸੀਂ ਕਰ ਰਹੇ ਹਾਂ।
ਮਾਨਯੋਗ ਐਸਐਸਪੀ ਸਾਹਿਬ ਸ੍ਰੀ ਅਜੇ ਗਾਂਧੀ ਆਈਪੀਐਸ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਤਹਿਤ ਜਿਹੜਾ ਅੱਜ ਆਪਰੇਸ਼ਨ ਕੀਤਾ ਜਾ ਰਿਹਾ ਹੈ, ਜਿਹਦੇ ਵਿੱਚ ਅਸੀਂ ਜਿਹੜਾ ਚਾਰ ਐਸਐਸਓ ਦੇ ਨਾਲ ਜਿਹੜਾ ਕਰੀਬ 100 ਜਿਹੜਾ ਸਾਡੇ ਜਵਾਨ ਨੇ ਜਿਹੜੇ ਆਪਰੇਸ਼ਨ ਵਿੱਚ ਸ਼ਾਮਲ ਹੋਏ ਤੇ ਕਰੀਬ 20-25 ਜਿਹੜੇ ਘਰ ਹੈ ਉਹ ਅਸੀਂ ਚੈੱਕ ਕੀਤੇ ਆ ਤੇ ਬਾਕੀ ਇਹਨਾਂ ਦੀ ਕਾਰਵਾਈ ਚੱਲ ਰਹੀ ਹੈ। ਇਹਦੇ ਵਿੱਚ ਜੋ ਵੀ ਹੋਊਗਾ ਉਹ ਅੱਗੇ ਦੱਸ ਦਿੱਤਾ ਜਾਊਗਾ।
ਜਿਹੜਾ ਅੱਜ ਅਸੀਂ ਪੰਜਾਬ ਸਰਕਾਰ ਵੱਲੋਂ ਨਸ਼ਿਆਂ ਖਿਲਾਫ ਚਲਾਈ ਮੁਹਿੰਮ ਯੁੱਧ ਨਸ਼ਿਆਂ ਵਿਰੁੱਧ ਤੇ ਡੀਜੀਪੀ ਸਾਹਿਬ ਗੌਰਵ ਯਾਦਵ ਜੀ ਤੇ ਸ੍ਰੀ ਐਸਐਸਪੀ ਸਾਹਿਬ ਅਜੇ ਗਾਂਧੀ ਜੀ ਦੇ ਦਿਸ਼ਾ ਨਿਰਦੇਸ਼ਾਂ ਦੇ ਜਿਹੜਾ ਅੱਜ ਅਸੀਂ ਸਬ ਡਿਵੀਜ਼ਨ ਨਿਹਾਲ ਸਿੰਘ ਵਾਲਾ ਦੀ ਫੋਰਸ ਇਕੱਠੀ ਕਰਕੇ ਕਾਸੋ ਆਪਰੇਸ਼ਨ ਕਰ ਰਹੇ ਹਾਂ। ਕਾਸੋ ਆਪਰੇਸ਼ਨ ਦੌਰਾਨ ਜੋ ਵੀ ਸਰਚ ਦੌਰਾਨ ਕੋਈ ਵੀ ਇਦਾਂ ਦੀ ਕੋਈ ਚੀਜ਼ ਮਿਲਦੀ ਹੈ ਤਾਂ ਅਸੀਂ ਉਹਨਾਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕਰਾਂਗੇ।
ਸਰ, ਹੁਣ ਤੱਕ ਕੀ ਕੁਝ ਬਰਾਮਦ ਕੀਤਾ ਗਿਆ ਸਰਚ ਦੌਰਾਨ?
ਅਸੀਂ ਹਲੇ ਰਾਉਂਡ ਅਪ ਕੀਤੇ ਨੇ ਤੇ ਪੁੱਛਗਿੱਛ ਦੇ ਦੌਰਾਨ ਦੇਖਦੇ ਹਾਂ, ਜੋ ਵੀ ਕੁਝ ਮਿਲਦਾ ਅਸੀਂ ਤੁਹਾਡੇ ਨਾਲ ਸ਼ਾਮ ਨੂੰ ਕਨਵੇ ਕਰਾਂਗੇ।
ਜੀ, ਕਿੱਥੇ ਕਿੱਥੇ ਆਪਰੇਸ਼ਨ ਕੀਤਾ?
ਅਸੀਂ ਇਹ ਜਿਹੜਾ ਹੌਟਸਪੌਟ ਹੈਗੇ ਨੇ ਪਿੰਡ ਸਾਡੇ ਮਾਣੂਕੇ, ਭੋਲੀਆ ਖੁਰਦ, ਕੋਟੇ, ਨਿਹਾਲ ਸਿੰਘ ਵਾਲਾ, ਹਿੰਮਤਪੁਰਾ, ਬਲਾਸਪੁਰ, ਇਹਨਾਂ ਪਿੰਡਾਂ 'ਚ ਕਰ ਰਹੇ ਹਾਂ।
ਜੀ, ਫੋਰਸ ਸਰ ਕਿੱਥੇ ਕਿੱਥੋਂ ਦੇ ਥਾਣੇ ਦੇ ਨਾਲ?
ਅਸੀਂ ਜਿਹੜੀ ਸਬ ਡਿਵੀਜ਼ਨ ਦੀ ਤੇ ਸਾਡੇ ਹੈੱਡਕੁਆਟਰ ਮੋਗਾ ਤੋਂ ਵੀ ਆਈ ਹੈ ਫੋਰਸ ਤੇ ਸਬ ਡਿਵੀਜ਼ਨ ਦੀ ਫੋਰਸ ਵੀ ਇਕੱਠੀ ਕਰਕੇ ਜਿਹੜੇ ਅਸੀਂ ਕਰ ਰਹੇ ਹਾਂ।
ਮਾਨਯੋਗ ਐਸਐਸਪੀ ਸਾਹਿਬ ਸ੍ਰੀ ਅਜੇ ਗਾਂਧੀ ਆਈਪੀਐਸ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਤਹਿਤ ਜਿਹੜਾ ਅੱਜ ਆਪਰੇਸ਼ਨ ਕੀਤਾ ਜਾ ਰਿਹਾ ਹੈ, ਜਿਹਦੇ ਵਿੱਚ ਅਸੀਂ ਜਿਹੜਾ ਚਾਰ ਐਸਐਸਓ ਦੇ ਨਾਲ ਜਿਹੜਾ ਕਰੀਬ 100 ਜਿਹੜਾ ਸਾਡੇ ਜਵਾਨ ਨੇ ਜਿਹੜੇ ਆਪਰੇਸ਼ਨ ਵਿੱਚ ਸ਼ਾਮਲ ਹੋਏ ਤੇ ਕਰੀਬ 20-25 ਜਿਹੜੇ ਘਰ ਹੈ ਉਹ ਅਸੀਂ ਚੈੱਕ ਕੀਤੇ ਆ ਤੇ ਬਾਕੀ ਇਹਨਾਂ ਦੀ ਕਾਰਵਾਈ ਚੱਲ ਰਹੀ ਹੈ। ਇਹਦੇ ਵਿੱਚ ਜੋ ਵੀ ਹੋਊਗਾ ਉਹ ਅੱਗੇ ਦੱਸ ਦਿੱਤਾ ਜਾਊਗਾ।